ਮੰਡੀ ਕਿੱਲਿਆਂਵਾਲੀ ਵਿੱਚ ਗੱਚਕ ਦੀਆਂ ਅਤੇ ਨਮਕੀਨ ਬਣਾਉਣ ਵਾਲੀਆਂ ਫੈਕਟਰੀਆਂ ਦੇ ਵਿੱਚ ਫੂਡ ਮਹਿਕਮੇ ਸਮੇਤ ਕਈ ਉੱਚ ਅਧਿਕਾਰੀਆਂ ਦੀ ਹੋਈ ਰੇਡ। ਰੇਡ ਦੇ ਬਾਵਜੂਦ ਤਾਂ ਕਈ ਦੁਕਾਨਦਾਰਾਂ ਦੇ ਭਰੇ ਗਏ ਜਿਹੜੇ ਨੇ ਗੋਦਾਮਾਂ ਦੇ ਵਿੱਚ ਫੈਕਟਰੀਆਂ ਲਾ ਰੱਖੀਆਂ ਨੇ ਬਿਨਾਂ ਸਫਾਈ, ਜਾਂ ਫਿਰ ਜਿਹੜੀ ਗੱਚਕ ਦਾ ਤਿਉਹਾਰ ਆ, ਜਿਹੜਾ ਲੋਹੜੀ ਦਾ ਤਿਉਹਾਰ ਆ, ਉਹ ਗੱਚਕ ਤੋਂ ਬਿਨਾਂ ਮੰਨਿਆ ਅਧੂਰਾ ਮੰਨਿਆ ਜਾਂਦਾ। ਪਰ ਉੱਥੇ ਹੀ ਲੋਕਾਂ ਦੀ ਜਿਹੜਾ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ, ਪਰ ਉਸ ਦੇ ਨਾਲ ਹੀ ਜਿਹੜਾ ਸਿਹਤ ਵਿਭਾਗ ਹੈ ਉਹਨੇ ਵੱਲੋਂ ਰੇਡ ਕੀਤੀ ਗਈ, ਤਾਂ ਉਸ ਤੋਂ ਬਾਅਦ ਸੈਂਪਲਾਂ ਸਮੇਤ ਵੱਡੇ ਚਲਾਨਾਂ ਦੇ ਜਿਹੜੇ ਕਾਗਜ਼ ਨੇ ਹੱਥ ਵਿੱਚ ਥਮਾ ਦਿੱਤੇ ਗਏ। ਤਾਂ ਉਹ ਤਸਵੀਰਾਂ ਨੇ ਜਿੱਥੇ ਬਿਨਾਂ ਸਫਾਈ ਦੀਆਂ ਨੇ, ਜਾਂ ਫਿਰ ਜਿਹੜੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ, ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਦੇ ਹਾਲਾਤ ਸੀ ਇੱਥੇ। ਪਰ ਸਿਵਲ ਪ੍ਰਸ਼ਾਸਨ ਵੱਲੋਂ ਆਪਣੀ ਇੱਕ ਇਮਾਨਦਾਰੀ ਨਾਲ ਕੰਮ ਕਰਦਿਆਂ ਹੋਇਆ ਇੱਕ ਮਿਸਾਲ ਕਾਇਮ ਕੀਤੀ ਕਿ ਅਸੀਂ ਸਿਹਤ ਨਾਲ ਖਿਲਵਾੜ ਨਹੀਂ ਹੋਣ ਦੇਵਾਂਗੇ। ਉੱਥੇ ਉਹਨਾਂ ਵੱਲੋਂ ਕਿਹਾ ਗਿਆ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦੇਵਾਂਗੇ, ਤਾਂ ਸਿਹਤ ਵਿਭਾਗ ਵੱਲੋਂ ਜਿਹੜੀ ਹੈ ਮਿਸਾਲ ਕਾਇਮ ਕੀਤੀ ਗਈ। ਉਹਨਾਂ ਵੱਲੋਂ ਕਿਹਾ ਕਿ ਸਾਨੂੰ ਲਗਾਤਾਰ ਕੰਪਲੇਂਟਾਂ ਤੇ ਕੰਪਲੇਂਟਾਂ ਇੱਥੋਂ ਦੀਆਂ ਆ ਰਹੀਆਂ ਸੀ, ਸਾਨੂੰ ਡਾਕਟਰ ਜਿਹੜੇ ਡਾਕਟਰ ਸੀ, ਇੰਸਪੈਕਟਰ ਸੀ, ਉਹ ਉੱਥੇ ਪਹੁੰਚੇ ਹੋਏ ਸੀ, ਤਾਂ ਉਹਨਾਂ ਵੱਲੋਂ ਜਿਹੜੇ ਸੈਂਪਲ ਲੈ ਕੇ ਜਿਹੜਾ ਲੈਬ ਦੇ ਵਿੱਚ ਚੈੱਕ ਕਰਵਾਉਣ ਲਈ ਭੇਜ ਦਿੱਤੇ ਗਏ ਨੇ। ਤਾਂ ਉਸ ਤੋਂ ਬਾਅਦ ਕੀ ਹੋਇਆ ਦਿਖਾਉਂਦੇ ਹਾਂ ਤੁਹਾਨੂੰ, ਕੀ ਨੇ ਹਾਲਾਤ ਫੈਕਟਰੀਆਂ ਦੇ। ਅਕਸਰ ਇਸ ਤਰ੍ਹਾਂ ਲੋਕਾਂ ਨਾਲ ਸਿਹਤ ਦੇ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ ਸੀ, ਤਾਂ ਇਹ ਤਮਾਮ ਗੱਲਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ। ਤਾਂ ਅੱਜ ਤੋਂ ਕੁਝ ਦਿਨ ਪਹਿਲਾਂ ਜਿਹੜਾ ਇਸ ਫੈਕਟਰੀਆਂ ਦਾ ਸਟਿੰਗ ਹੋਇਆ, ਪਰ ਕੁਝ ਕੁ ਜਿਹੜੇ ਬਲੌਗਰ ਨੇ ਉਹਨਾਂ ਵੱਲੋਂ ਅਫਵਾਹਾਂ ਫੈਲਾ ਫੈਲਾ ਕੇ ਇੱਕ ਦੂਜੇ ਨੂੰ ਬਦਨਾਮ ਕਰਨ ਦਾ ਸਲੀਕਾ ਬਣਾਇਆ ਗਿਆ ਸੀ। ਪਰ ਉਸ ਤੋਂ ਬਾਅਦ ਵੀ ਜਿਹੜਾ ਸਿਵਲ ਪ੍ਰਸ਼ਾਸਨ ਨੇ ਸੱਚਾਈ ਜਾਣਨ ਤੋਂ ਬਾਅਦ ਜਿਹੜੀ ਰੇਡ ਹੋਈ ਹੈ, ਆਖਿਰਕਾਰ ਕਿਸ ਵਜ੍ਹਾ ਨਾਲ ਰੇਡ ਹੋਈ ਹੈ, ਇਹ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਕਾਫੀ ਲੰਬੀ ਤਾਦਾਦ ਦੇ ਵਿੱਚ ਸ਼ਿਕਾਇਤਾਂ ਸੀ ਫੈਕਟਰੀ ਦੀਆਂ, ਚਾਹੇ ਉਹ ਆਸ ਪੜੋਸ ਦੇ ਗਵਾਂਢੀ ਹੋਣ ਜਾਂ ਫਿਰ ਚਾਹੇ ਉਹ ਇੱਥੋਂ ਕਿੱਲਿਆਂਵਾਲੀ ਦੇ ਲੋਕ ਹੋਣ, ਉਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਦੇ ਉੱਤੇ ਕਾਰਵਾਈ ਹੁੰਦੀ ਨਜ਼ਰ ਆਈ ਹੈ। ਤਾਂ ਤਸਵੀਰਾਂ ਦਿਖਾ ਦੇਣਾ ਕਿਸ ਤਰ੍ਹਾਂ ਦੇਖੋ, ਅਕਸਰ ਗੱਚਕਾ ਬਣਾਉਂਦੇ ਜੇ ਤੁਸੀਂ ਦੇਖ ਲਓ ਤਾਂ ਕਦੇ ਖਾਣ ਨੂੰ ਜਿੰਨਾ ਕਿਸ ਤਰ੍ਹਾਂ ਦੇਖੋ ਚਾਸਨੀ ਦੇ ਵਿੱਚ ਮੱਖੀਆਂ, ਤਾਂ ਜਿਹੜਾ ਮਰੀਆਂ ਹੋਈਆਂ ਮੱਖੀਆਂ ਚਾਸਨੀ ਦੇ ਵਿੱਚ ਨਜ਼ਰ ਆਈਆਂ। ਤਾਂ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹੋ ਜਿਹੇ ਉੱਥੇ ਦੇਖਣ ਨੂੰ ਮਿਲੇ। ਕਿਸ ਤਰ੍ਹਾਂ ਗੱਚਕ ਹੈ ਜਿਹੜੀ ਥੱਲੇ ਫਰਸ਼ ਤੇ ਰੱਖ ਕੇ ਬਣਾਈ ਜਾ ਰਹੀ ਹੈ, ਸ਼ਾਇਦ ਕੋਈ ਦੇਖ ਲਵੇ ਤਾਂ ਖਾ ਨਾ ਸਕੇ। ਅਕਸਰ ਗੱਚਕਾਂ ਦੇ ਜਿਹੜੇ ਫੈਕਟਰੀਆਂ, ਚਾਹੇ ਉਹ ਹਮਦਰਦ ਹੋਣ, ਚਾਹੇ ਉਹ ਗੱਚਕ ਖਾਣ ਦੇ ਸ਼ੌਕੀਨ ਹੋਣ, ਉਹਨਾਂ ਲਈ।